Operation Prahar 2.0 72 ਘੰਟਿਆਂ ਲਈ ਆਖਰਕਾਰ ਕਿਸ ਤਰੀਕੇ ਦੇ ਨਾਲ ਸ਼ੁਰੂ ਕਰ ਦਿੱਤਾ ਗਿਆ। ਇਹ ਆਪਰੇਸ਼ਨ ਹੈ। ਪੰਜਾਬ ਦੇ dgp gaurav yadav ਬੀਤੇ ਦਿਨ ਪ੍ਰੈਸ ਕਾਨਫਰੰਸ ਕਰ ਰਹੇ ਸੀ ਕਿ ਆਖਰਕਾਰ Operation Prahar 2.0 ਉਹਨਾਂ ਸੋਸ਼ਲ ਐਲੀਮੈਂਟਸ ਦੇ ਲਈ ਹੈ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਮੰਨੇ ਜਾਂਦੇ, ਤਾਂ 72 ਘੰਟਿਆਂ ਦੇ ਲਈ Operation Prahar ਦੀ ਸ਼ੁਰੂਆਤ ਕਰਵਾ ਦਿੱਤੀ ਗਈ ਹੈ। ਸਵੇਰ ਵੇਲੇ ਤੋਂ ਆਪਰੇਸ਼ਨ ਨੂੰ ਰੀਲਾਂਚ ਕੀਤਾ ਗਿਆ। ਪੰਜਾਬ ਦੇ ਪੁਲਿਸ ਦੇ 12,000 ਪੁਲਿਸ ਮੁਲਾਜ਼ਮ Operation Prahar 2.0 ਦਾ ਹਿੱਸਾ ਬਣੇ ਹੋਏ ਨੇ। ਗਰਾਊਂਡ ਤੇ ਪੰਜਾਬ ਪੁਲਿਸ ਦੇ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਉਤਰੇ। ਇਸ ਵਾਰ ਦੇ ਆਪਰੇਸ਼ਨ ਨੂੰ ਲੈ ਕੇ ਡੀਜੀਪੀ ਪੰਜਾਬ ਕਹਿ ਰਹੇ ਨੇ ਕਿ ਇਸ ਵਾਰ ਅਕਾਊਂਟੇਬਿਲਟੀ ਫਿਕਸ ਕੀਤੀ ਜਾਏਗੀ, ਭਾਵੇਂ ਕੋਈ ਐਸਐਸਪੀ ਹੈ, ਭਾਵੇਂ ਕੋਈ ਸੀਪੀ ਹੈ, ਹਰ ਇੱਕ ਦੀ ਪ੍ਰੋਗਰੈਸ ਜਿਹੜੀ ਹੈ, ਪਰਫਾਰਮੈਂਸ ਚੈੱਕ ਕੀਤੀ ਜਾਏਗੀ ਕਿ ਕੌਣ ਕਿੰਨੇ ਪਰਫਾਰਮੈਂਸ ਕਰਦਾ ਹੈ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ Operation Prahar 'ਚ 12,000 ਤੋਂ ਜ਼ਿਆਦਾ ਜਿਹੜੇ ਆ ਪੁਲਿਸ ਮੁਲਾਜ਼ਮ ਉਹ ਗਰਾਊਂਡ ਜ਼ੀਰੋ ਤੇ ਦਿਖਾਈ ਦੇ ਰਹੇ ਨੇ। ਤਾਂ ਮਨੋਜ ਰਾਠੀ ਗਰਾਊਂਡ ਜ਼ੀਰੋ ਤੋਂ ਸਾਡੇ ਨਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ, ਜੁੜਨ ਦੀ ਕੋਸ਼ਿਸ਼ ਕਰਾਂਗੇ। ਮਨੋਜ, ਕੀ ਕੁਝ ਤਸਵੀਰਾਂ ਬਿਆਨ ਕਰਨ ਦੀ ਕੋਸ਼ਿਸ਼ ਕਰੋ, ਕਿੰਨੇ ਮੁਲਾਜ਼ਮ ਮੋਹਾਲੀ ਤੇ ਨੇੜਲੇ ਇਲਾਕਿਆਂ 'ਚ ਐਕਟਿਵ ਦਿਖਾਈ ਦੇ ਰਹੇ ਨੇ?
ਦੇਖੋ, ਬਿਲਕੁਲ ਕੱਲ ਡੀਜੀਪੀ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ 72 ਘੰਟੇ ਦਾ Operation Prahar 2 ਸ਼ੁਰੂ ਕਰ ਦਿੱਤਾ ਗਿਆ ਔਰ ਖੁਦ ਐਸਐਸਪੀ ਮੌਕੇ ਤੇ ਹੈ। ਮਟੌਰ ਜ਼ਿਲ੍ਹਾ ਜਿਹੜਾ ਮੋਹਾਲੀ ਜ਼ਿਲ੍ਹੇ ਦੇ ਮਟੌਰ ਏਰੀਆ ਦੇ ਵਿੱਚ ਐਸਐਸਪੀ ਨਾਲ ਨੇ ਔਰ ਲਗਾਤਾਰ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ ਜਿਹੜੇ ਵੀ ਵਾਂਟਡ ਕ੍ਰਿਮੀਨਲ ਨੇ। ਐਸਐਸਪੀ ਸਾਹਿਬ, ਕਿਉਂਕਿ ਕੱਲ ਡੀਜੀ ਸਾਹਿਬ ਵੱਲੋਂ ਵੀ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ ਲਗਾਤਾਰ ਅਸੀਂ ਸਰਚ ਕਰ ਰਹੇ ਹਾਂ, ਅੱਜ ਤੁਸੀਂ ਮੌਕੇ ਤੇ ਖੁਦ ਮੌਜੂਦ ਹੋ, ਕਿਸ ਤਰ੍ਹਾਂ ਦੀ ਚੈਕਿੰਗ ਵਗੈਰਾ ਕੀਤੀ ਜਾ ਰਹੀ
ਨਹੀਂ, ਜਿਹੜਾ ਇਹ Operation Prahar ਸਾਡਾ 2.0 ਹੈਗਾ, ਉਹਦੇ ਵਿੱਚ ਜਿਹੜਾ ਹੈਗਾ ਜੀ ਇੱਕ ਕਾਸੋ ਆਪਰੇਸ਼ਨ ਮਟੌਰ ਏਰੀਆ ਦੇ ਵਿੱਚ ਕੀਤਾ ਜਾ ਰਿਹਾ। ਉਹਦੇ 'ਚ ਇਸ ਟਾਈਮ ਆਪਾਂ ਪੀਜੀਜ਼, ਹੋਟਲ, ਸਰਾਂ ਜਿਹੜੇ ਹੈਗੇ, ਉਹਨਾਂ ਦੀ ਚੈਕਿੰਗ ਇਸ ਟਾਈਮ ਆਪਾਂ ਕਰ ਰਹੇ ਹੈਗੇ ਹਾਂ ਜੀ।
ਹੈ? ਅੱਛਾ ਠੀਕ ਹੈ।
ਜੀ
ਤੇ ਸਰ, ਸਵੇਰ ਤੋਂ ਹੀ ਇੱਕ ਆਪਰੇਸ਼ਨ ਜਿਹੜਾ ਹੈ ਕੀਤਾ ਜਾ ਰਿਹਾ ਹੈ?
ਜੀ। ਨਹੀਂ, ਇਹ ਜਿਹੜਾ ਆਪਰੇਸ਼ਨ ਆਪਣਾ ਪ੍ਰਹਾਰ ਹੈਗਾ, ਇਹਦੇ 'ਚ 3 ਦਿਨਾਂ ਤੇ ਸਾਡਾ ਸਪੈਸ਼ਲ ਫੋਕਸ gangsters ਤੇ ਜਿਹੜੀ ਵਾਰ ਇੱਕ ਕੈਂਪੇਨ ਪੰਜਾਬ ਸਰਕਾਰ ਵੱਲੋਂ ਲਾਂਚ ਕੀਤਾ ਗਿਆ ਸੀਗਾ, ਉਹਦੇ ਪਾਰਟ ਦੇ ਵਿੱਚ ਆਪਾਂ ਤੁਸੀਂ ਦੇਖਿਆ ਪਹਿਲਾਂ ਵੀ Operation Prahar 3 ਦਿਨ ਦਾ ਕੀਤਾ ਸੀਗਾ, ਤੇ ਉਸੇ ਲੜੀ ਦੇ ਤਹਿਤ ਇਹ Operation Prahar 2.0 ਜਿਹੜਾ ਹੈਗਾ ਉਹ ਕੀਤਾ ਜਾ ਰਿਹਾ।
ਓਕੇ। ਇਹ ਸਰ ਖਾਸ ਤੌਰ ਤੇ ਪੀਜੀ ਜਿਹੜੇ ਦੇਖਦੇ ਹਾਂ ਅਸੀਂ, ਇਹ ਸ਼ਾਰਟਸ ਵੀ ਜਿਹੜਾ ਇੱਕ ਵਾਰ ਨਾਲ ਦੇ ਨਾਲ ਦਿਖਾਉਂਦੇ ਰਹੋ ਸਨਮ ਸਰ, ਕਿਉਂਕਿ ਜਿਹੜੇ ਖਾਸ ਤੌਰ ਤੇ ਪੀਜੀਜ਼ ਨੇ, ਹੋਟਲਸ ਨੇ ਜਾਂ ਜਿਹੜੇ ਕਿਰਾਏ ਤੇ ਰਹਿੰਦੇ, ਉਹਨਾਂ ਤੇ ਫੋਕਸ ਹੈ।
ਨਹੀਂ, ਬਿਲਕੁਲ ਪੀਜੀਜ਼, ਹੋਟਲਸ, ਕਿਰਾਏ ਵਾਲੇ ਜਿਹੜੇ ਹੈਗੇ ਉਹਨਾਂ ਤੇ ਬਿਲਕੁਲ ਫੋਕਸ ਹੈਗਾ ਜੀ ਕਿ ਕੋਈ ਬੰਦਾ ਬਿਨਾਂ ਪੁਲਿਸ ਵੈਰੀਫਿਕੇਸ਼ਨ ਤੋਂ ਅਨਆਥੋਰਾਈਜ਼ਡ ਇੱਥੇ ਕੱਲ੍ਹ ਨੂੰ ਰਹਿ ਕੇ ਚਲਾ ਜਾਂਦਾ, ਕੋਈ ਕ੍ਰਾਈਮ ਕਮਿਟ ਕਰ ਲੈਂਦਾ ਹੈਗਾ, ਉਹਨਾਂ ਨੂੰ ਇੱਕ ਚੈਕਿੰਗ ਕਰਨ ਦਾ ਸਾਡਾ ਪਰਪਸ ਹੈਗਾ ਇਹਦੇ ਨਾਲ।
ਠੀਕ ਹੈ। ਤੇ ਹੋਰ ਕਿਸ ਤਰ੍ਹਾਂ ਦੀ ਨਾਈਟ ਪੈਟਰੋਲਿੰਗ ਨੂੰ ਲੈ ਕੇ ਵੀ ਜਿਹੜੀ ਹੈਗੀ ਅਰੇਂਜਮੈਂਟ ਹੈ?
ਜੀ, ਇਹਦੇ 'ਚ ਜਿਹੜਾ 3 ਦਿਨ ਦਾ ਆਪਰੇਸ਼ਨ ਹੈਗਾ, ਇਹਦੇ 'ਚ ਅਲੱਗ-ਅਲੱਗ ਚੀਜ਼ਾਂ ਪਲਾਨ ਕੀਤੀਆਂ ਗਈਆਂ ਜੀ। ਸਭ ਤੋਂ ਪਹਿਲਾਂ ਤਾਂ ਮੇਨ ਕਾਸੋ ਆਪਰੇਸ਼ਨਸ ਹੈਗੇ ਆ ਜਿਹੜੇ ਓਵਰ ਦਾ 3 ਡੇਜ਼ ਅਸੀਂ 6 ਕਾਸੋ ਆਪਰੇਸ਼ਨ ਕਰਾਂਗੇ।
ਓਕੇ,
ਉਸ ਤੋਂ ਇਲਾਵਾ ਆਪਣੇ ਜਿਹੜੇ ਫਲੈਗ ਮਾਰਚਸ ਹੈਗੇ ਆ ਸ਼ਾਮ ਨੂੰ ਉਹ ਕੀਤੇ ਜਾਣਗੇ। ਨਾਈਟ ਡੋਮੀਨੇਸ਼ਨ 'ਚ 300 ਤੋਂ ਵੱਧ ਮੁਲਾਜ਼ਮ ਜਿਹੜੇ ਹੈਗੇ ਅਸੀਂ ਉਹ ਨਾਈਟ ਡੋਮੀਨੇਸ਼ਨ ਤੇ ਲਗਾਏ ਆ
ਠੀਕ ਹੈ ਸਰ। ਇਸ ਤੋਂ ਇਲਾਵਾ ਹੋਰ ਵੀ ਚੀਜ਼ਾਂ ਨੂੰ ਲੈ ਕੇ, ਨਾਈਟ ਪੈਟਰੋਲਿੰਗ ਨੂੰ ਲੈ ਕੇ ਜੀ ਤੁਸੀਂ ਗੱਲ ਕਰ ਰਹੇ ਹੋ?
ਜੀ। ਨਹੀਂ, ਨਾਈਟ ਪੈਟਰੋਲਿੰਗ ਔਰ ਫਲੈਗ ਮਾਰਚਸ ਤੇ ਉਹੀ ਮੈਂ 300 ਬੰਦਿਆਂ ਦੀ ਟੀਮ ਦੱਸ ਰਿਹਾ ਜਿਹੜੀ ਹੈਗੀ ਆ, ਉਹ ਫਲੈਗ ਮਾਰਚਸ, ਨਾਕੇ, ਇਹ ਸਾਰਾ ਕੁਝ ਉਸੇ ਲੜੀ 'ਚ ਕੀਤੇ ਜਾ ਰਹੇ। ਉਸ ਤੋਂ ਇਲਾਵਾ ਜਿਹੜੇ ਮੇਨ ਫੋਕਸ ਹੈਗਾ, ਉਹ ਅਰੈਸਟ ਤੇ ਹੈਗਾ, ਵੀ ਜਿੰਨੇ ਵੀ ਗੈਂਗਸਟਰ ਸਾਡੇ ਪੈਂਡਿੰਗ ਹੈਗੇ ਆ, ਐਸੋਸੀਏਟਸ ਪੈਂਡਿੰਗ ਹੈਗੇ ਆ, ਵੀ ਉਹਨਾਂ ਨੂੰ ਅਸੀਂ ਇਹਨਾਂ 3 ਦਿਨਾਂ ਦੇ ਵਿੱਚ ਸਾਰਿਆਂ ਨੂੰ ਅਰੈਸਟ ਕਰੀਏ।
ਇਸ ਵਕਤ ਕਿਉਂਕਿ ਮੋਹਾਲੀ ਜ਼ਿਲ੍ਹਾ ਬਹੁਤ ਸੈਂਸਿਟਿਵ ਹੈ, ਟਰਾਈ ਸਿਟੀ ਦਾ ਪਾਰਟ ਹੈ, ਚੰਡੀਗੜ੍ਹ, ਹਿਮਾਚਲ, ਹਰਿਆਣਾ ਬਿਲਕੁਲ ਨਾਲ ਲੱਗਦਾ ਹੈ ਔਰ ਪਹਿਲਾਂ ਵੀ ਲਗਾਤਾਰ ਅਰੈਸਟ ਹੋਏ ਹੈ, ਗੈਂਗਸਟਰ ਫੜੇ ਗਏ ਨੇ, ਉਸ ਕੜੀ 'ਚ ਵੀ ਬਹੁਤ ਅਹਿਮ ਹੋ ਜਾਂਦਾ ਹੈ। ਉਸ ਨੂੰ ਲੈ ਕੇ ਹੋਰ ਕਿਸ ਤਰ੍ਹਾਂ ਦੀ ਕੋਆਰਡੀਨੇਸ਼ਨ ਕੀਤੀ ਜਾ
ਨਹੀਂ, ਬਿਲਕੁਲ, ਦੇਖੋ, ਜਿਹੜਾ ਇੱਕ ਡਿਸਐਡਵਾਂਟੇਜ ਹੈਗਾ ਜੀਓਗ੍ਰਾਫੀਕਲ, ਉਹ ਮੋਹਾਲੀ ਡਿਸਟ੍ਰਿਕਟ ਨੂੰ ਹੈਗਾ, ਕਿਉਂਕਿ ਅਲੱਗ-ਅਲੱਗ ਤਿੰਨੋਂ status, Haryana, Punjab and even Himachal ਵੀ ਆਪਾਂ ਨੂੰ ਟੱਚ ਕਰਦੀ ਹੈ। ਸੜਕਾਂ ਇੰਨੀਆਂ ਜ਼ਿਆਦਾ ਕਿ gangsters ਨੂੰ ਈਜ਼ੀ ਐਸਕੇਪ ਰੂਟ ਲੱਭਣ 'ਚ ਈਜ਼ੀ ਹੋ ਜਾਂਦਾ। ਤਾਂ ਸਾਡਾ ਇਹੀ ਫੋਕਸ ਰਹਿੰਦਾ ਕਿ ਅਸੀਂ ਨਾਲ ਦੇ ਹੁਣ ਵੀ ਜਿਹੜੇ ਡਿਸਟ੍ਰਿਕਟਸ ਹੈਗੇ ਆ ਤਿੰਨੋਂ, ਪੰਚਕੂਲਾ, ਚੰਡੀਗੜ੍ਹ, ਬੱਦੀ, ਉਹਨਾਂ ਨਾਲ ਕੋਆਰਡੀਨੇਸ਼ਨ ਰੱਖਿਆ ਹੋਇਆ ਹੈ ਤੇ ਉਹਨਾਂ ਨਾਲ ਅਸੀਂ ਸਮੇਂ-ਸਮੇਂ ਤੇ ਜਿਹੜੇ ਹੈਗੇ ਨਾਕੇ ਲਾਉਂਦੇ ਰਹਿੰਦੇ, ਤਾਂ ਕਿ ਉਹਨਾਂ ਦੀ ਫੋਰਸ ਯੂਜ਼ ਕਰਕੇ ਅਸੀਂ ਆਪਣੀ ਕਰਕੇ ਜ਼ਿਆਦਾ ਤੋਂ ਜ਼ਿਆਦਾ ਏਰੀਆ ਜਿਹੜਾ ਹੈਗਾ ਉਹ ਕਵਰ ਕਰ ਲਈਏ। ਤੇ ਨਹੀਂ, ਪੂਰਾ ਪੂਰਾ ਦਿਨ ਅੱਜ ਨਹੀਂ, ਦੋ ਕਾਸੋ ਆਪਰੇਸ਼ਨ ਅੱਜ ਪਲਾਨ ਕੀਤੇ ਗਏ ਆ ਜੀ, ਦੋ ਅਗਲੇ ਦਿਨ ਤੇ ਦੋ ਤੀਜੇ ਦਿਨ, 6 ਜਿਹੜੇ ਆਪਰੇਸ਼ਨ ਕੀਤੇ ਜਾਣਗੇ।
ਰਹੀ ਹੈ? ਪੂਰਾ ਦਿਨ ਜਿਹੜਾ ਹੈਗਾ ਆਪਰੇਸ਼ਨ ਚੱਲਣਾ
ਸੈਪਰੇਟ ਟੀਮਸ ਬਣਾਈਆਂ ਗਈਆਂ, ਜਿਹੜੀਆਂ ਕਾਸੋ ਦੀਆਂ ਹੈਗੀਆਂ ਉਹ ਸੈਪਰੇਟ ਟੀਮ ਹੈ, ਜਿਹੜੀ ਰੇਡਸ ਕਰ ਰਹੀ ਹੈ ਉਹ ਇੱਕ ਸੈਪਰੇਟ ਟੀਮ ਆ।
ਉਹ ਲਗਾਤਾਰ ਚੱਲ ਰਹੀ ਹੈ,
ਹਾਂਜੀ, ਰੇਡਸ ਇਹਦੇ ਪੈਰਲਲ ਚੱਲ ਰਹੀਆਂ। ਈਵਨਿੰਗ ਦੇ ਵਿੱਚ night domination, patrolling, flag march ਔਰ ਨਾਕੇ ਲਗਾਏ ਜਾਣਗੇ। ਤਾਂ ਟੋਟਲ 1000 ਦੇ ਕਰੀਬ ਮੁਲਾਜ਼ਮ ਮੋਹਾਲੀ ਪੁਲਿਸ ਦੇ ਜਿਹੜਾ ਇਹ operation prahar ਹੈ, ਇਹਦਾ ਪਾਰਟ ਨੇ ਜੀ।
ਔਰ ਕੋਆਰਡੀਨੇਸ਼ਨ ਆਪਸ ਵਿੱਚ ਚੱਲ ਰਹੀ ਹੈ ਦੂਜੇ ਸਟੇਟ
ਕੋਆਰਡੀਨੇਸ਼ਨ ਬਿਲਕੁਲ ਜੀ, ਦੇਖੋ, ਅਲੱਗ-ਅਲੱਗ ਟੀਮਾਂ ਅਲੱਗ-ਅਲੱਗ ਸੁਪਰਵਾਈਜ਼ ਕਰ ਰਹੇ ਹੈ ਕਿ ਜਿਹੜੇ ਜਿਹਦੇ ਏਰੀਆ 'ਚ ਕਾਸੋ ਆਪਰੇਸ਼ਨ ਹੋ ਰਿਹਾ, ਉਹ ਇਸ ਟਾਈਮ ਸੁਪਰਵਾਈਜ਼ ਕਰ ਰਿਹਾ, ਉਹ ਬਾਅਦ 'ਚ ਰੇਡਸ ਤੇ ਜਾਊਗਾ। ਜਿਨ੍ਹਾਂ ਦੇ ਅੱਜ ਕਾਸੋ ਆਪਰੇਸ਼ਨ ਨਹੀਂ ਹੈਗੇ, ਉਹਨਾਂ ਦੀ ਅੱਜ ਰੇਡਸ ਦੀ ਜ਼ਿਆਦਾ ਰਿਸਪੌਂਸਿਬਿਲਟੀ ਦਿੱਤੀ ਗਈ ਹੈ। ਸੋ ਇੱਕ ਕੋਆਰਡੀਨੇਟਡ ਐਫਰਟ ਜਿਹੜੀ ਹੈਗੀ ਹੈ ਕੀਤੀ ਗਈ ਹੈ ਤਾਂ ਕਿ ਇੱਕ ਬੈਟਰ ਰਿਜ਼ਲਟ ਆਵੇ।
ਤੋਂ ਹੁਣ ਤੱਕ ਦੀ ਕੋਈ ਅਰੈਸਟ ਵਗੈਰਾ ਹਜੇ ਤੱਕ ਕੋਈ ਡਿਟੇਲ?
ਨਹੀਂ, ਅਰੈਸਟ ਹਾਲੇ ਤੱਕ ਜਿਹੜੀ ਹੈਗੀ ਸਾਡੇ ਕੋਲ, ਅਸੀਂ 40 ਦੇ ਕਰੀਬ ਅਰੈਸਟ ਹਾਲੇ ਤੱਕ ਕਰ ਚੁੱਕੇ ਹੈਗੇ ਜਿਹੜੇ ਸਾਡੇ ਵਾਂਟਡ ਕ੍ਰਿਮੀਨਲ ਸੀਗੇ, ਤੇ ਹੋਪਫੁਲੀ ਬਾਈ ਦਾ ਡੇ ਸਾਡਾ ਟਾਰਗੇਟ ਹੈਗਾ ਵੀ ਅਸੀਂ 75 ਪਲੱਸ ਐਟਲੀਸਟ ਅੱਜ ਬੰਦੇ ਅਰੈਸਟ ਕਰੀਏ ਜਿਹੜੇ gangsters ਪੈਂਡਿੰਗ ਨੇ ਸਾਡੇ।
ਠੀਕ ਹੈ, ਤੇ ਬਿਲਕੁਲ ਜਿਹੜਾ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਸੀ ਔਰ ਵੱਖ-ਵੱਖ ਜਿਹੜੇ ਪੀਜੀ ਨੇ, ਜਿਹੜੇ ਘਰ ਨੇ, ਉਹਨਾਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਔਰ ਦੇਖੋ ਮਕਸਦ ਕੀ ਹੈ ਕਾਸੋ ਆਪਰੇਸ਼ਨ, ਕਿਉਂਕਿ ਡੀਜੀਪੀ ਵੱਲੋਂ ਕ੍ਰਿਸ਼ਨ ਜਿਹੜੀ ਜਾਣਕਾਰੀ ਦਿੱਤੀ ਗਈ ਸੀ ਕਿ operation prahar ਵਾਂਟਡ ਕ੍ਰਿਮੀਨਲਸ ਜਿਹੜੇ ਨੇ ਉਹਨਾਂ ਨੂੰ ਲੈ ਕੇ ਜਿਹੜੀ ਹੈ ਉਹ ਜਿਹੜੀ ਹੈ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਹੁਣ ਤੱਕ ਜੀ ਜਿਹੜੀ ਐਸਐਸਪੀ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਸਵੇਰ ਤੋਂ ਹੀ ਲਗਾਤਾਰ ਰੇਡ ਕੀਤੀ ਜਾ ਰਹੀ ਹੈ ਔਰ ਕਰੀਬ 45 ਜਿਹੜੇ ਵਾਂਟਡ ਨੇ ਜਾਂ ਫਿਰ ਕ੍ਰਿਮੀਨਲਸ ਨੇ, ਉਹਨਾਂ ਨੂੰ ਫਿਲਹਾਲ ਹਜੇ ਤੱਕ ਅਰੈਸਟ ਕੀਤਾ ਜਾ ਚੁੱਕਾ ਹੈ। ਔਰ ਜਿਹੜੀ ਚੈਕਿੰਗ ਦਾ ਦੌਰ ਹੈ, ਹੁਣ ਤੁਸੀਂ ਦੇਖੋ ਕਿ ਇਹ ਮਟੌਰ ਏਰੀਆ ਬਹੁਤ ਵੱਡਾ ਏਰੀਆ ਹੈ, ਜਿੱਥੇ ਲਗਾਤਾਰ ਸਵੇਰ ਤੋਂ ਹੀ ਚੈਕਿੰਗ ਕੀਤੀ ਜਾ ਰਹੀ ਹੈ, ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਕਈਆਂ ਤੋਂ ਵੈਰੀਫਿਕੇਸ਼ਨ ਜਿਹੜੀ ਹੈਗੀ, ਉਹਨਾਂ ਦੇ ਪੂਰੇ ਆਈਡੀ ਕਾਰਡਸ, ਉਹਨਾਂ ਦਾ ਆਧਾਰ ਕਾਰਡ, ਇਹ ਸਾਰੀ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈ। ਔਰ ਖੁਦ ਮੌਕੇ ਤੇ ਐਸਐਸਪੀ ਮੌਜੂਦ ਨੇ ਔਰ ਸਾਰਿਆਂ ਦੀ ਜਿੱਥੇ ਜਿੱਥੇ ਜਿਹੜੇ ਪੀਜੀਜ਼ ਨੇ, ਖਾਸ ਤੌਰ ਤੇ ਜਿੱਥੇ ਬਾਹਰ ਦੇ ਜਿਹੜੇ ਰਹਿੰਦੇ ਆ, ਉਹਨਾਂ ਦੇ ਜਿਹੜੇ ਹੈਗਾ ਥਰੂ ਚੈਕਿੰਗ ਕੀਤੀ ਜਾ ਰਹੀ ਹੈ। ਤੇ ਤਸਵੀਰਾਂ ਤੁਹਾਨੂੰ ਦਿਖੀਏ ਕਿ ਕਿਸ ਤਰ੍ਹਾਂ ਦੀ ਜਿਹੜੀ ਚੈਕਿੰਗ ਹੈ, ਘਰਾਂ ਦੇ ਵਿੱਚ ਆ ਕੇ ਉਹਨਾਂ ਦਾ I card, ਉਹਨਾਂ ਦੇ ਘਰਾਂ ਦੇ ਵਿੱਚ ਚੈਕਿੰਗ, ਕਿੱਥੇ ਰਹਿੰਦੇ ਹੈ, ਕਿੰਨੇ ਦਿਨਾਂ ਤੋਂ ਰਹਿ ਰਹੇ ਹੈ, ਕਿੱਥੇ ਜੌਬ ਕਰਦੇ ਹੈ, ਕਿੱਥੇ ਪੜ੍ਹਾਈ ਕਰਦੇ ਹੈ, ਇਹ ਸਾਰੀ ਚੀਜ਼ਾਂ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ, ਕਿਉਂਕਿ operation prahar ਜਿਹੜੀ ਜਾਣਕਾਰੀ ਕੱਲ ਡੀਜੀਪੀ ਵੱਲੋਂ ਵੀ ਦਿੱਤੀ ਗਈ ਸੀ ਕਿ operation prahar 72 ਘੰਟੇ ਦਾ ਜਿਹੜਾ ਇਹ operation prahar ਹੈ, ਇਹਦਾ ਮਕਸਦ ਕੀ ਹੈ? ਇੱਕ ਤਾਂ ਵਾਂਟਡ ਕ੍ਰਿਮੀਨਲਸ ਤੇ ਜਿਹੜਾ ਹੈਗਾ ਉਹ ਨਕੇਲ ਕੱਸਣੀ। ਦੂਜਾ point, cordon and search operation ਵੀ ਨਾਲ ਦੇ ਨਾਲ ਚੱਲੂਗੇ। ਤੀਜਾ ਪੁਆਇੰਟ, ਜਿਹੜੀ ਫਲੈਗ ਮਾਰਚ ਹੈ, ਫਲੈਗ ਮਾਰਚ ਦੇ ਨਾਲ ਨਾਲ ਜਿਹੜੇ ਹੋਰ ਵੀ ਜਿਹੜੀ ਪੈਟਰੋਲਿੰਗ ਹੈ ਉਹ ਵੀ ਜਿਹੜੀ ਹੈ ਲਗਾਤਾਰ ਕੀਤੀ ਜਾਏਗੀ। ਯਾਨੀ ਕਿ ਮਕਸਦ ਇਹੀ ਹੈ ਕਿ ਜਿਹੜੇ ਵੀ ਵਾਂਟਡ ਕ੍ਰਿਮੀਨਲਸ ਨੇ, ਜਿਹੜੇ ਵੀ ਅਪਰਾਧ ਕਰਕੇ ਫਰਾਰ ਹੋ ਜਾਂਦੇ ਨੇ ਜਾਂ ਫਿਰ ਜਿਹੜੀ ਉੱਥੇ ਛੁਪ ਲੁੱਕ ਕੇ ਪੀਜੀ ਰਹਿੰਦੇ ਜਾਂ ਫਿਰ ਹੋਰ ਕਿੱਥੇ ਰਹਿੰਦੇ ਆ, ਤਾਂ ਮਕਸਦ ਇਹੀ ਹੈ ਕਿ ਉਹਨਾਂ ਨੂੰ ਕਿਸ ਤਰ੍ਹਾਂ ਜਿਹੜਾ ਹੈਗਾ ਵੈਰੀਫਾਈ ਕਰਕੇ, ਉਹਨਾਂ ਨੂੰ ਕਿਸ ਤਰ੍ਹਾਂ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਫੜਨਾ। ਹਾਲਾਂਕਿ ਇੱਥੇ ਜਿੱਥੇ ਮੌਜੂਦ ਹੈ ਉੱਥੇ ਮੋਸਟਲੀ ਜਿਹੜੇ ਹੈ ਉਹ ਪੀਜੀ ਰਹਿੰਦੇ ਆ, ਮੁੰਡੇ ਰਹਿੰਦੇ ਆ, ਕੁੜੀਆਂ ਰਹਿੰਦੀਆਂ। ਤੇ ਹੁਣ ਜਿਹੜੀ ਹੈ ਲਗਾਤਾਰ ਇਸ ਤਰ੍ਹਾਂ ਦੀ ਜਿਹੜੀ ਹੈ ਹੁਣ ਕੋਸ਼ਿਸ਼ ਕਰਾਂਗੇ ਦੂਜੇ ਰੂਮ 'ਚ, ਹਰ ਇੱਕ ਰੂਮ ਦੇ ਵਿੱਚ ਇਹ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ। ਦੇਖੋ, ਮਕਸਦ ਇਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਇਹ ਅੰਦਰ ਦੀ ਤਸਵੀਰਾਂ ਨੇ ਜਿੱਥੇ ਪੂਰੀ ਜਿਹੜੀ ਹੈਗੀ ਹਰ ਇੱਕ ਰੂਮ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ ਔਰ ਹਰ ਇੱਕ ਰੂਮ ਦੇ ਉਹਨਾਂ ਦੇ I card, ਉਹਨਾਂ ਦੇ ਜਿਹੜੇ ਜਿੱਥੇ ਉਹ ਜੌਬ ਕਰਦੇ ਹੈ, ਕਿੰਨੇ ਮੁੰਡੇ ਇੱਥੇ ਰਹਿੰਦੇ ਹੈ, ਕਿੰਨੀ ਕੁੜੀਆਂ ਇੱਥੇ ਰਹਿੰਦੀ ਹੈ, ਕਿੱਥੋਂ ਆਏ ਹੈ, ਕਿੰਨੇ ਦਿਨਾਂ ਤੋਂ ਹੈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਦੇਖੋ ਬਹੁਤ ਅਹਿਮ ਹੋ ਜਾਂਦਾ ਹੈ। Operation Prahar 2 ਦਾ ਜਿਹੜਾ ਮਕਸਦ ਹੈ, ਜਿਹੜੇ ਵੀ ਵਾਂਟਡ ਕ੍ਰਿਮੀਨਲ, ਹਾਲਾਂਕਿ ਇੱਕ ਗੱਲ ਹੋਰ ਜਿਹੜੀ ਜਾਣਕਾਰੀ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਨੇ ਦਿੱਤੀ ਹੈ ਕਿ ਇੱਕ ਪੂਰੀ ਲਿਸਟ ਤਿਆਰ ਕੀਤੀ ਹੈ ਕ੍ਰਿਸ਼ਨ, ਕਿਉਂਕਿ ਇੱਕ ਲਿਸਟ ਤਿਆਰ ਕੀਤੀ ਹੈ ਉਹ ਵਾਂਟਡ ਕ੍ਰਿਮੀਨਲ ਜਿਹੜੇ ਕਾਫੀ ਸੰਗੀਨ ਹੀਨੀਅਸ ਕ੍ਰਾਈਮ ਦੇ ਵਿੱਚ ਇਨਵੋਲਵ ਰਹੇ ਨੇ, ਕਾਫੀ ਹੀਨੀਅਸ ਕ੍ਰਾਈਮ ਦੇ ਵਿੱਚ ਉਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਉਹ ਰਹੀ ਹੈ। ਤਾਂ ਅਸੀਂ ਕਹਿ ਸਕਦੇ ਹਾਂ ਕਿ ਮਕਸਦ ਇਹੀ ਹੈ ਕਿ ਕਿਹੜੀ ਕਿਹੜੀ ਚੀਜ਼ਾਂ ਦਾ ਅਸੀਂ ਧਿਆਨ ਰੱਖਣਾ ਔਰ ਕਿਹੜੇ ਕਿਹੜੇ ਲੋਕਾਂ ਦੀ ਜਿਹੜੀ ਗ੍ਰਿਫਤਾਰੀ ਹੈ ਜਾਂ ਹੁਣ ਤੱਕ ਦੀ ਜਿਹੜੀ 45, ਇਹ ਪੂਰਾ ਸਮਾਨ ਜਿਹੜਾ ਹੈਗਾ ਉਹ ਤੁਸੀਂ ਦੇਖੋ ਤਸਵੀਰਾਂ News18 ਤੇ ਕਿ ਪੂਰਾ ਜਿਹੜਾ ਘਰ ਹੈ ਉਸ ਨੂੰ ਖੰਗਾਲਿਆ ਜਾ ਰਿਹਾ ਹੈ, ਪੂਰੇ ਜਿਹੜੇ ਡਾਕੂਮੈਂਟਸ ਹੈ ਉਹ ਦੇਖੇ ਜਾ ਰਹੇ ਨੇ, ਕਿਉਂਕਿ ਦੇਖੋ ਬੜਾ ਕਲੀਅਰ ਹੈ Operation Prahar ਜਿਹੜੇ ਡੀਜੀਪੀ ਵੱਲੋਂ ਸਾਫ਼ ਤੌਰ ਤੇ ਕਿਹਾ ਹੈ ਕਿ ਹੀਨੀਅਸ ਕ੍ਰਿਮੀਨਲਸ ਨੇ, ਯਾਨੀ ਕਿ ਜਿਹੜੇ ਵਾਂਟਡ ਕ੍ਰਿਮੀਨਲਸ ਨੇ, ਹੀਨੀਅਸ ਕ੍ਰਾਈਮ ਦੇ ਜਿਹੜੇ ਵੀ ਗੈਂਗਸਟਰ ਨੇ ਜਾਂ ਉਹਨਾਂ ਦੇ ਐਸੋਸੀਏਟਸ ਨੇ, ਉਹਨਾਂ ਨੂੰ ਨਹੀਂ ਛੱਡਿਆ ਜਾਏਗਾ ਕਿਸੇ ਵੀ ਕੀਮਤ ਤੇ। ਹਾਲਾਂਕਿ ਉਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਕਿ ਦੂਜੇ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਏਗਾ, ਇਹ ਬਹੁਤ ਕਲੀਅਰ ਹੈ। ਲੇਕਿਨ ਅੱਜ ਪੂਰੇ ਪੰਜਾਬ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਸਵੇਰ ਤੋਂ ਹੀ ਇਹ ਆਪਰੇਸ਼ਨ ਚੱਲ ਰਿਹਾ ਹੈ, ਕਾਸੋ ਆਪਰੇਸ਼ਨ ਅਲੱਗ ਚੱਲ ਰਿਹਾ ਹੈ ਔਰ ਜਿਹੜੇ ਦੂਜੇ ਜਿਹੜੇ ਵਾਂਟਡ ਕ੍ਰਿਮੀਨਲਸ ਨੂੰ ਫੜਨ ਵਾਸਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਔਰ ਸਵੇਰ ਤੋਂ ਹੀ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, 1000 ਪੁਲਿਸ ਡਿਪਲੋਏ ਕੀਤੀ ਗਈ ਹੈ ਇਸੇ ਕੰਮ ਦੇ ਵਿੱਚ ਕਿ ਜਿਹੜੇ ਵੀ ਵਾਂਟਡ ਕ੍ਰਿਮੀਨਲਸ ਨੇ, ਜਿਹੜੇ ਵੀ ਹੀਨੀਅਸ ਕ੍ਰਾਈਮ ਦੇ ਵਿੱਚ, ਕਿਉਂਕਿ ਦੇਖੋ ਮੋਹਾਲੀ ਜ਼ਿਲ੍ਹਾ ਖਾਸ ਤੌਰ ਤੇ ਇਸ ਕਰਕੇ ਵੀ ਸੈਂਸਿਟਿਵ ਹੋ ਜਾਂਦਾ ਹੈ ਕਿ ਕਿਤੇ ਨਾ ਕਿਤੇ ਇੱਕ ਪੂਰਾ ਬਾਰਡਰ ਏਰੀਆ ਦੇ ਨਾਲ ਲੱਗਦਾ, ਕਿਉਂਕਿ ਟਰਾਈ ਸਿਟੀ ਦਾ ਪਾਰਟ ਹੈ ਔਰ ਇਸ ਏਰੀਆ ਦੇ ਵਿੱਚ ਜਿਸ ਤਰ੍ਹਾਂ ਦੀ ਜਿਹੜੀ ਚੀਜ਼ਾਂ ਉਸ ਨੂੰ ਲੈ ਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਔਰ ਖੁਦ, ਕਿਉਂਕਿ ਕੱਲ ਡੀਜੀਪੀ ਵੱਲੋਂ ਕਿਹਾ ਗਿਆ ਸੀਗਾ, ਕ੍ਰਿਸ਼ਨ ਤੁਹਾਨੂੰ ਯਾਦ ਹੋਣਾ ਕਿ ਕੱਲ ਡੀਜੀਪੀ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਬਹੁਤ ਹੀ ਕਲੀਅਰ ਕਿਹਾ ਸੀਗਾ ਕਿ ਅਕਾਊਂਟੇਬਿਲਿਟੀ ਫਿਕਸ ਕੀਤੀ ਗਈ ਹੈ, ਅਕਾਊਂਟੇਬਿਲਿਟੀ ਫਿਕਸ ਕੀਤੀ ਗਈ ਹੈ ਉਹ ਅਫਸਰਾਂ ਦੀ, ਚਾਹੇ ਉਹ ਐਸਐਸਪੀ ਹੋਣ, ਚਾਹੇ ਉਹ ਕਮਿਸ਼ਨਰ ਹੋਣ, ਚਾਹੇ ਉਹ ਐਸਪੀ ਹੋਣ, ਚਾਹੇ ਉਹ ਡੀਆਈਜੀ ਰੇਂਜ ਹੋਣ, ਸਾਰਿਆਂ ਦੀ ਅਕਾਊਂਟੇਬਿਲਿਟੀ ਜਿਹੜੀ ਹੈ ਉਹ ਫਿਕਸ ਕੀਤੀ ਗਈ ਹੈ ਔਰ ਉਹ ਖੁਦ ਮੌਕੇ ਤੇ ਰਹਿਣਗੇ।
ਬਿਲਕੁਲ ਬਿਲਕੁਲ
ਅੱਜ ਖੁਦ ਐਸਐਸਪੀ ਜਿਹੜੇ ਨਾਲ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਕਿ ਖੁਦ ਉਹ ਮੌਕੇ ਤੇ ਰਹਿ ਕੇ।
ਬਿਲਕੁਲ ਮਨੋਜ, ਇਹੀ ਬਹੁਤ ਵੱਡੇ ਫੈਕਟਰ ਨੇ ਕਿ ਜੇ ਅਕਾਊਂਟੇਬਿਲਟੀ ਫਿਕਸ ਕੀਤੀ ਗਈ ਹੈ ਤਾਂ ਆਉਂਦੇ ਦਿਨਾਂ 'ਚ ਇਹਦੇ ਨਤੀਜੇ ਵੀ ਵੇਖਣ ਨੂੰ ਮਿਲਣਗੇ। ਬਹੁਤ ਸ਼ੁਕਰੀਆ ਮਨੋਜ ਰਾਠੀ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ। ਇੱਕ ਵਾਰ ਮੁੜ ਤੋਂ ਦੱਸੀ ਕਿ Operation Prahar 2.0 Punjab ਦੇ ਵਿੱਚ ਰੀਲਾਂਚ ਕੀਤਾ ਗਿਆ। ਅੱਜ ਦੂਜਾ ਜਿਹੜਾ ਦੌਰ ਇਸ ਆਪਰੇਸ਼ਨ ਦਾ ਮੰਨਿਆ ਜਾ ਰਿਹਾ, ਜਿਸ ਵਿੱਚ ਭਗੌੜਿਆਂ ਤੇ ਜਿਹੜੇ ਪੀਓ ਨੇ, ਪ੍ਰੋਕਲੇਮ ਅਫੈਂਡਰਸ, ਉਹਨਾਂ ਤੇ ਜਿਹੜੀ ਹੈ ਸਖਤ ਨਜ਼ਰ ਪੰਜਾਬ ਦੀ ਪੁਲਿਸ ਰੱਖ ਰਹੀ। ਇਕੱਲੇ ਮੋਹਾਲੀ ਦੀ ਗੱਲ ਕਰੀਏ, ਮਨੋਜ ਰਾਠੀ News18 Punjab ਦੇ ਸਹਿਯੋਗੀ ਗਰਾਊਂਡ ਜ਼ੀਰੋ ਤੋਂ ਲਗਾਤਾਰ ਇਸ ਪੂਰੇ ਆਪਰੇਸ਼ਨ ਨੂੰ ਕਵਰ ਕਰਦੇ ਦਿਖਾਈ ਦੇ ਰਹੇ ਨੇ, ਜਿਨ੍ਹਾਂ ਨੇ ਦੱਸਿਆ ਕਿ 1000 ਤੋਂ ਜ਼ਿਆਦਾ ਦੀ ਡਿਪਲੋਇਮੈਂਟ ਇਕੱਲੇ ਮੋਹਾਲੀ ਦੇ ਵਿੱਚ ਕੀਤੀ ਹੋਈ ਹੈ।